ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਥਾੜੇ ਮੋੜ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ। ਅੱਜ ਦੀ ਵੀਡੀਓ 'ਚ ਦੋਸਤੋ ਪੰਜ ਵੱਛੀਆਂ ਵਿਖਾਉਣੀਆਂ ਖੀਰੀਆਂ। ਤੇ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕਵੈਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਦੋਸਤੋ ਦੋ ਜਰਸੀਆਂ ਵੱਛੀਆਂ, ਇੱਕ ਕ੍ਰੋਸ ਦੇ ਵਿੱਚ ਪੈਂਦੀ ਆ ਨਾ, ਇੱਕ ਦੋਸਤੋ ਥੋੜ੍ਹੀ ਜਿਹੀ ਕ੍ਰੋਸ ਆ, ਤੇ ਦੋ ਪੂਰੀਆਂ ਜਾਤ ਵਾਲੀਆਂ ਵੱਛੀਆਂ।
ਹਾਂ,
ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਆ ਜਾ ਵੀ। ਸਤਿ ਸ਼੍ਰੀ ਅਕਾਲ ਬਾਈ, ਇਹ ਨਾਮ ਦੱਸ ਦੇ ਵੀ।
ਸਤਿ ਸ਼੍ਰੀ ਅਕਾਲ। ਜਗਸੀਰ ਸਿੰਘ।
ਠੀਕ ਆ। ਆਪਣਾ ਕਿਹੜੀ ਸੜਕ ਤੇ ਘਰ ਆ? ਬਾਹਰ ਖੇਤਾਂ ਦੇ ਵਿੱਚ ਆ ਨਾ?
ਥਾੜਿਆਂ ਵਾਲੀ ਸੜਕ ਤੇ।
ਥਾੜਿਆਂ ਵਾਲੀ ਸੜਕ ਤੇ ਬਾਹਰ ਖੇਤਾਂ 'ਚ ਟਿੱਬੀ ਦੇ ਘਰ ਆ।
ਹਾਂ, ਖੇਤਾਂ 'ਚ।
ਠੀਕ ਆ। ਤੇ ਜਿਹੜੀ ਆਪਣੀ ਆ ਪਹਿਲੇ ਨੰਬਰ ਤੇ ਵੱਛੀ ਆ, ਇਹ ਕਿੰਨੇ ਟਾਈਮ ਦੀ ਆ?
ਇਹ ਸਵਾ ਕੁ ਸਾਲ ਦੀ ਆ, ਖੀਰੀ ਆ ਮੂੰਹ ਦੀ।
ਮੂੰਹ ਦੀ ਖੀਰੀ ਆ।
ਹਾਂ।
ਤੇ ਇਹਦਾ ਮੁੱਲ ਦੇਣ ਲੈਣ ਵਾਲਾ?
ਮੁੱਲ 21,000 ਦੀ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਦੀ ਆ, ਉਹ ਨਹੀਂ ਦੱਸਿਆ ਦੁੱਸਿਆ ਵੀ?
ਨਹੀਂ, ਦੁੱਧ ਦਾ ਨਹੀਂ ਪਤਾ, ਲੈ ਕੇ ਜਾਂਦੀ ਵੀ।
ਠੀਕ ਆ, ਤੋਰ ਕੇ ਦਿਖਾ ਦਈਏ। ਇੱਥੋਂ ਹੀ ਗੇੜਾ ਕਢਾ ਲਈ ਇਹਦਾ। ਦੋਸਤੋ ਵੇਖ ਸਕਦੇ ਆ, ਥੋੜ੍ਹਾ ਜਿਹਾ ਚਾਨਣ ਪੈਂਦਾ ਇੱਧਰੋਂ ਤੇ ਰੰਗ ਬਾਤ ਚੰਗਾ। ਐਂ ਮੋੜ ਜਾਂ ਐਂ ਲਿਆ। ਥਣ ਦੋਸਤੋ ਚਾਰ ਹੀ ਹੋਣਗੇ।
ਨਹੀਂ।
ਬਾਈ ਕੋਲੇ ਪਸ਼ੂ ਜ਼ਿਆਦੇ ਕਰਕੇ ਤਾਂ ਦੋਸਤੋ ਸੇਲ ਕਰਨੀਆਂ ਇਹ। ਮੋੜ ਲਿਆ ਬਈ। ਦੇਖ ਸਕਦੇ ਆ ਰੰਗ ਬਾਜ ਬਹੁਤ ਸੋਹਣਾ ਗਾ। ਥਣ ਦੋਸਤੋ ਬਹੁਤ ਸੋਹਣੇ ਚਾਰ ਹੀ, ਬਾਕੀ ਬਹੁਤ ਸੋਹਣਾ ਥਣ ਕੱਢੂਗੀ। ਕੱਦ ਠੀਕ ਆ, ਸਵਾ ਕੁ ਸਾਲ ਦੀ ਉਮਰ ਦੱਸਿਆ ਬਾਈ ਨੇ ਇਹਦੀ। ਦੇਖ ਸਕਦੇ ਆ, ਦੰਦੋਂ ਖੀਰੀ ਆ ਇਹ।
ਉਹ ਦੋਵੇਂ ਇੱਕੋ ਜੀ ਆ ਮਾਂ।
ਮੁੱਲ ਇਹਦਾ ਦੇਣ ਲੈਣ ਵਾਲਾ ਜਮਾਂ ਜਾਇਜ਼
ਉਹ ਮਾਨਤਾਨ ਕਰ ਦਾਂਗੇ 21,000 ਤੋਂ।
21,000 ਚੋਂ।
ਹਾਂ, ਮਾਨਤਾਨ ਕਰ ਦਾਂਗੇ।
ਦੋਸਤੋ 21,000 ਮੁੱਲ ਆ ਇਹਦਾ, ਵਿੱਚੋਂ ਮੌਕੇ ਤੇ ਮਾਣ ਤਾਣ ਹੋਈ। ਜਿਹੜੀ ਆਪਣੀ ਆਹ 2 ਨੰਬਰ ਤੇ ਡੱਬੀ ਵੱਛੀ ਆ, ਇਹ ਕਿੰਨੇ ਟਾਈਮ ਦੀ ਆ?
ਇਹ 1.5 ਸਾਲ ਦੀ।
1.5 ਸਾਲ ਦੀ, ਮੂੰਹੋਂ ਖੀਰੀ ਆ।
ਮੂੰਹ ਦੀ ਖੀਰੀ ਹੈ ਵੀ।
ਤੇ ਇਹ ਬਣੀ ਆ ਕਿ ਨਹੀਂ?
ਨਹੀਂ, ਇਹਦੇ ਟੀਕਾ ਨਹੀਂ ਭਰਾਇਆ ਜੀ।
ਠੀਕ ਆ। ਊਂ ਤਾਰਾਂ ਤੂਰਾਂ ਕਰ ਠੀਕ ਨੇ?
ਨਹੀਂ, ਹਜੇ ਤਾਰਾਂ ਕੀਤੀਆਂ ਨਹੀਂ, ਪਾਊਡਰ ਪਾਡਰ ਪਾਇਆ।
ਠੀਕ ਆ।
ਡਾਕਟਰਾਂ ਦਾ ਵੀ ਪਾਊਡਰ ਪਾ ਦੇ, ਆ ਜੂਗੀ।
ਦੇਖ ਸਕਦੇ ਦੋਸਤੋ ਚਾਰ ਹੀ ਥਣ ਇਹਦੇ ਆ। ਤੋਰ ਕੇ ਇਹ ਵੀ ਦਿਖਾ ਦਈਏ, ਮੂੰਹੋਂ ਖੀਰੀ ਆ। ਇਹ 1.5 ਸਾਲ ਦੀ ਕਿ 1.5 ਸਾਲ ਦੀ ਆ ਦੋਸਤੋ।
ਇਹ 1.5 ਸਾਲ ਦੀ ਹੈ।
ਰੰਗਬਾਜ਼ ਇਹਦਾ ਵੀ ਦੇਖ ਸਕਦੇ ਆ। ਚੰਗੀ ਵੱਛੀ ਆ, ਜ਼ਰੂਰ ਕਨੈਕਟ ਕਰ ਲਿਓ ਬਾਈ ਦੇ ਨਾਲ। ਕੱਦ ਕਾਠ ਚੰਗਾ ਕਰੂਗੀ। ਬਾਕੀ ਥਣ ਬਹੁਤ ਸੋਹਣੇ ਆ ਚਾਰ ਹੀ ਦੋਸਤੋ, ਚਾਰੇ ਥਣ ਗੈਪ 'ਚ ਨਿਖੜਵੇਂ ਲੱਗੇ ਹੋਏ ਆ, ਦੇਖ ਸਕਦੇ ਆ।
ਬਾਈ ਕੋਲੇ ਇੱਕ ਥੋੜ੍ਹੇ ਜਿਹੇ ਦੋਸਤੋ ਪਸ਼ੂ ਜ਼ਿਆਦੇ ਕਰਕੇ ਸਾਂਭਣ ਦੀ ਦਿੱਕਤ ਆ ਰਹੀ ਆ, ਤੇ ਦੋ ਦੋ ਕੱਟੇ ਯਾਨੀ ਕਿ ਦੋਸਤੋ ਫੀਡ ਤੇ ਇਹ ਝੱਲਦੀਆਂ ਨੇ। ਤੇ
ਗੱਟਾ ਗੱਟਾ ਤਾਂ ਪਾ ਵੀ ਦਿੱਤਾ ਇਹਨੂੰ ਮੈਂ ਪਹਿਲਾਂ।
ਠੀਕ ਆ। ਤੇ ਜਿਹੜੀ ਆਪਣੀ ਆ 3 ਨੰਬਰ ਤੇ ਜਲਸੀ ਵੱਛੀ ਆ,
ਇਹ 1 ਸਾਲ ਤੇ 2 ਮਹੀਨੇ ਦੀ ਜੀ।
1 ਸਾਲ ਤੇ 2 ਮਹੀਨਿਆਂ ਦੀ, ਕਿੰਨੇ ਕੁ ਦੁੱਧ ਵਾਲੀ ਦੀ ਆ ਇਹ?
ਬਹੁਤ ਦੁੱਧ ਸੀਗਾ 15-16 ਕਿਲੋ।
ਠੀਕ ਆ। ਤੇ ਇਹਦਾ ਮੁੱਲ ਆਪਾਂ ਕੀ ਰੱਖਾਂਗੇ?
ਇਹਦਾ 20,000।
ਇਹਦਾ 20,000। ਇਹਦਾ ਕਿੰਨਾ ਕੀਤਾ ਜੀ ਆਪਾਂ?
ਇਹਦਾ ਨਹੀਂ ਕੀਤਾ ਗਿਆ, ਇਹਦਾ ਆਪਾਂ 22,000 ਮੰਗਦੇ।
ਇਹ ਆ ਡੱਬੀ ਵੱਛੀ ਦਾ ਦੋਸਤੋ ਜਿਹੜੀ 2 ਨੰਬਰ ਤੇ ਵਿਖਾਈ ਸੀ, ਇਹਦਾ 22,000 ਮੁੱਲ ਆ, ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਜਿਹੜੀ ਆ 3 ਨੰਬਰ ਤੇ ਜਲਸੀ ਵੱਛੀ ਵਿਖਾਈ ਆ, ਇਹਦਾ ਕਿੰਨਾ ਸੀ?
20,000।
20,000। 20,000 ਇਹਦਾ ਦੋਸਤੋ ਮੁੱਲ ਆ, ਵਿੱਚੋਂ ਮੌਕੇ ਤੇ ਮਾਣ ਤਾਣ ਇਹਦਾ ਹੋ ਜਾਊਗਾ। ਪੰਜਾਂ ਵੱਛੀਆਂ ਨੂੰ 5 ਕੱਟੇ ਤੁਸੀਂ ਚਾਰ ਦੋ ਤੇ ਨਵੇਂ ਦੁੱਧ ਹੋ ਜਾਣਗੀਆਂ ਦੋਸਤੋ। ਚੰਗੀਆਂ ਵੱਛੀਆਂ, ਇਹ ਵੀ ਖੀਰੀ ਆ ਦੋਸਤੋ। ਥਣ ਥੁਣ ਬਹੁਤ ਚੰਗੇ, ਚਾਰ ਚਾਰ ਹੀ ਥਣ ਆ ਦੋਸਤੋ, ਕੋਈ ਫੋਟ ਛਾਂਗ ਕਿਸੇ ਦੇ ਨਾਲ ਭੋਰਾ ਨਹੀਂ ਗੀ। ਦੇਖ ਸਕਦੇ ਰੰਗ ਬਾਜ ਬਹੁਤ ਚੰਗਾ ਗਾ, ਚਮਕ ਚੁਮਕ ਬਹੁਤ ਚੰਗੀ ਆ। ਨਵਾਈਆਂ ਨਹੀਂ ਦੋਸਤੋ ਬਾਈ ਨੇ, ਨਿੱਜੇ ਨਵਾਈਆਂ ਹੁੰਦੀਆਂ ਇਦੋਂ ਵੀ ਜ਼ਿਆਦਾ ਚਮਕ ਮਾਰਨੀ ਸੀ, ਕਿਉਂਕਿ ਬਾਈ ਨੂੰ ਮੈਂ ਫੋਨ ਨਹੀਂ ਲਾਇਆ ਪਹਿਲਾਂ। ਬਾਈ ਦਾ ਫੋਨ ਆਇਆ ਸੀ ਵੀਡੀਓ ਦੀ ਬਾਬਤ ਕੱਲ੍ਹ, ਸੁਬਾਹ ਮੈਂ ਫੋਨ ਲਾ ਕੇ ਨਹੀਂ ਦੋਸਤੋ ਤੁਰਿਆ। ਦੇਖ ਸਕਦੇ ਆ ਥਣ ਚਾਰੇ ਗੈਪ 'ਚ ਨਿਖੜਵੇਂ ਸੋਹਣੇ ਥਣ ਲੱਗੇ ਵੇ ਆ। ਜਿਹੜੀ ਆਪਣੀ ਚੌਥੇ ਨੰਬਰ 'ਤੇ ਵੱਛੀ ਆ, ਇਹ ਕਿੰਨੇ ਟਾਈਮ ਦੀ ਆ?
ਸਾਲ ਕੁ ਦੀ ਹੈ।
1 ਸਾਲ ਦੀ।
ਹਾਂ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਗਾਂ ਦੀ ਆ?
ਦੁੱਧ ਸੀਗਾ 18-20 ਲੀਟਰ।
ਠੀਕ ਆ। ਤੇ ਇਹਦਾ ਦੇਣ ਲੈਣ ਵਾਲਾ ਮੁੱਲ ਜਮਾਂ ਜਾਇਜ਼
ਇਹਦਾ ਲੈਣ ਦੇਣਾ 15,000 ਦੀ ਦੇ।
15,000 ਦੀ, ਵਿੱਚੋਂ ਮੌਕੇ 'ਤੇ ਕੁਛ ਹੋ ਜਾਊਗਾ।
ਮੌਕੇ ਤੇ ਵੇਖ ਲਾਂਗੇ।
ਠੀਕ ਆ। ਦੇਖ ਸਕਦੇ ਦੋਸਤੋ ਇਹਦੇ ਵੀ ਥਣ ਚਾਰ ਹੀ ਗੈਪ 'ਚ ਨਿਖੜਵੇਂ ਆ। ਬਾਕੀ ਦੇਖ ਸਕਦੇ ਆ ਚੰਗੀਆਂ ਵੱਛੀਆਂ ਦੋਸਤੋ ਜ਼ਰੂਰ ਬਾਈ ਦੇ ਨਾਲ ਕਨੈਕਟ ਕਰ ਲਿਓ। ਇਹਦਾ ਰੰਗ ਬਾਜ ਬਹੁਤ ਚੰਗਾ ਗਾ।
ਇਹ ਕਰਦਾ ਜੀ ਬਹੁਤ।
ਬਾਕੀ ਮੂੰਹ ਮੱਥਾ ਵੀ ਦੇਖ ਸਕਦੇ ਆ ਇਹਦਾ, ਕੱਦ ਚੰਗਾ ਕਰੂਗੀ, ਸੋਹਣੀ ਵੱਛੀ ਬਣੂਗੀ, ਦੇਖ ਸਕਦੇ ਆ। ਇੱਕ ਦੋਸਤੋ ਆ 5 ਨੰਬਰ ਤੇ ਕ੍ਰੋਸ ਪੰਨ ਦੇ ਵਿੱਚ ਪੈਂਦੀ ਆ। ਇਹ ਕਿੰਨੇ ਟਾਈਮ ਦੀ ਆ ਬਈ?
ਇਹ 11 ਕੁ ਮਹੀਨੇ ਦੀ।
11 ਮਹੀਨਿਆਂ ਦੀ। ਤੇ ਇਹਦਾ ਮੁੱਲ ਕੀ ਰਹੂਗਾ ਦੇਣ ਲੈਣ ਵਾਲਾ? ਇਹਦੇ ਵੀ ਦੋਸਤੋ ਥਣ ਚਾਰ ਹੀ ਆ, ਗੈਪ 'ਚ ਨਿਖੜਵੇਂ ਲੱਗੇ।
ਇਹਦਾ 10,000 ਮੰਗਦੇ ਆ।
10,000
ਮੌਕੇ ਤੇ ਵੇਖ ਲਾਂਗੇ ਜੀ।
ਵਿੱਚੋਂ ਮੌਕੇ ਤੇ ਦੋਸਤੋ ਮਾਣ ਤਾਣ ਹੋ ਜਾਊਗਾ। ਸਿੰਗ ਦਗਾਏ ਵੇ ਆ ਇਹਦੇ ਵੀ, ਤੇ ਚਮਕ ਚੁਮਕ ਇਹਦੀ ਵੀ ਚੰਗੀ ਆ।
ਦੋਸਤੋ, ਪੰਜਾਂ ਵੱਛੀਆਂ ਦਾ 88,000 ਮੁੱਲ ਬਣਦਾ। ਜੇ ਕੋਈ ਪੰਜੇ ਵੱਛੀਆਂ ਖਰੀਦੂਗਾ, ਕਿੰਨੇ ਰੁਪਈਆਂ ਦੀਆਂ ਦੇ ਦਾਂਗੇ ਆਪਾਂ ਜਮਾਂ ਜਾਇਜ਼?
75,000 ਦੀਆਂ ਦੇ ਦਾਂਗੇ।
75,000 ਦੀਆਂ।
ਹਾਂ।
ਦੋਸਤੋ, 75,000 ਦੀਆਂ ਬਾਈਆਂ ਦਾ ਪੰਜੇ ਵੱਛੀਆਂ ਦੇ ਦਾਂਗੇ।
ਇਹ ਕੋਈ ਘੱਟ ਨਹੀਂ ਹੋਣੀ ਉਹਦੀ, ਇਹ ਚੋਂ ਛੋੜ ਹੀ ਹੋਊ ਇਕੱਲੀ।
ਇਹ ਚੋਂ ਬਾਈਆਂ ਦਾ ਛੋੜ ਛੱਪਾ ਹੀ ਹੋਊਗਾ, 75,000 ਦੀਆਂ ਵੱਛੀਆਂ ਹੋ ਜਾਣਗੀਆਂ। ਜ਼ਰੂਰ ਕਨੈਕਟ ਕਰ ਲਿਓ ਬਾਈ ਦੇ ਨਾਲ। ਫੋਨ ਨੰਬਰ ਆਪਣਾ?
99 59 38023।
ਹਾਂ, ਇੱਕ ਵਾਰੀ ਹੋਰ ਬੋਲ ਦੇ।
99 59 38023।
ਲੈ ਵੀ ਦੋਸਤੋ, ਬਾਈ ਦਾ ਨੰਬਰ ਤੁਹਾਨੂੰ ਲੈ ਦਾ, ਜ਼ਰੂਰ ਕਨੈਕਟ ਕਰ ਲਿਓ। ਚੰਗੀਆਂ ਵੱਛੀਆਂ ਪੰਜ ਇੱਕੋ ਘਰੋਂ ਹੀ ਵੱਛੀਆਂ ਤੁਹਾਨੂੰ ਮਿਲ ਜਾਣਗੀਆਂ। ਅਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।